ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰ ਬਰਾਮਦ ਕੀਤੀ ਗਈ 2 ਕਿਲੋ ਆਈਸ ਡਰੱਗ ਤੇ ਪਿਸਟਲ। ਪੁਲਿਸ ਦਾ ਅਕਸ ਖਰਾਬ ਕਰਨ ਵਾਲੇ ਪੁਲਿਸ ਮੁਲਾਜ਼ਮ ਨੂੰ ਕੀਤਾ ਗਿਆ ਸਸਪੈਂਡ। ਨਿਊ ਅੰਮ੍ਰਿਤਸਰ ਚੌਕ ਵਿਖੇ ਸਪੀਡ ਬ੍ਰੇਕਰ ਬਣੇ ਰਾਹਗੀਰਾਂ ਲਈ ਸਿਰਦਰਦ, ਵਾਹਨਾਂ ਦਾ ਕਰ ਰਹੇ ਨੇ ਨੁਕਸਾਨ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਗੁਰਪ੍ਰੀਤ ਸਿੰਘ ਭੁੱਲਰ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ ਉਹਨਾਂ ਪਾਸੋਂ 2 ਕਿਲੋ ਆਈਸ ਡਰੱਗ ਤੇ ਪਿਸਟਲ ਬਰਾਮਦ ਕਰ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਮੈਂ ਫਾਈਨ। ਔਰ ਜਿਹੜੀ ਗੱਲ ਇਹਦੇ ਡਰੱਗ ਦੇ ਅਗੇਂਸਟ ਪੂਰਾ ਇੱਕ ਵੱਡੀ ਕੈਂਪੇਨ ਚਲਾਈ ਜਾ ਰਹੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਇੱਕ ਸਫਲਤਾ ਮਿਲੀ ਹੈ। ਅੱਜ ਫੇਰ ਇਹ ਇੱਕ ਸਮਗਲਰ ਨੂੰ ਫੜਿਆ ਹੈ, ਜਿਹੜਾ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਸਿਮਰਨਜੀਤ ਸਿੰਘ, ਔਰ 2 ਕਿਲੋਗ੍ਰਾਮ ਆਈਸ ਫੜੀ ਗਈ ਹੈ, ਜਿਹਨੂੰ ਕੈਮੀਕਲ ਜਿਹਦਾ ਨਾਮ ਹੈ ਮੈਥਾਫੈਟਾਮਾਈਨ। ਔਰ ਜਿਹੜੀ ਗੱਲ ਇਹਦੇ 'ਚ ਮੇਨ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਵਾਰ ਇਹ ਡਰੋਨ ਦੇ ਵਿੱਚ ਸਾਹਮਣੇ ਆਈ ਹੈ ਇਨਵੈਸਟੀਗੇਟਿੰਗ ਏਜੰਸੀਜ਼ ਦੇ ਕਿ ਥਰੂ ਡਰੋਨ ਇਹ ਪੁਸ਼ ਹੋ ਰਹੀ ਹੈ। ਇਹਦੇ ਨਾਲ ਇੱਕ .30 ਬੋਰ ਦਾ ਚਾਈਨੀਜ਼ ਮਾਊਜ਼ਰ ਤੇ 5 ਕਾਰਟ੍ਰਿਜਸ ਵੀ ਨਾਲ ਮਿਲੇ ਨੇ। ਔਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਿਮਰਨਜੀਤ ਸਿੰਘ ਨੇ ਦੱਸਿਆ, ਜੋ ਕਿ ਗਾਗਰਮਲ ਪਿੰਡ ਦਾ ਰਹਿਣ ਵਾਲਾ ਹੈ, ਗਾਗਰਮਲ ਪਿੰਡ, Amritsar rural police station Lopoke ਦਾ ਰਹਿਣ ਵਾਲਾ ਜੀ। ਤੇ ਉਹ ਜਿਹੜਾ ਸਮਗਲਰ ਹੈ, ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਜਿਹੜੀ ਅਕ੍ਰੋਸ ਦਾ ਬਾਰਡਰ ਨਵੀਂ ਇੱਕ ਜਿਹੜੇ ਡਰੱਗ ਹੈ, ਇਹਨੂੰ ਪੁਸ਼ ਕੀਤਾ ਜਾ ਰਿਹਾ ਤੇ ਜਿੱਦਾਂ ਹੀਰੋਇਨ ਦਾ ਇਹਨੂੰ ਰਿਪਲੇਸਮੈਂਟ ਵਾਸਤੇ ਇਹ ਉਹ ਟੈਸਟ ਕੀਤਾ ਜਾ ਰਿਹਾ ਔਰ ਯੂਜ਼ ਕੀਤਾ ਜਾ ਰਿਹਾ। ਇਹਦੇ 'ਚ ਬੜੀ ਸਿਗਨੀਫੀਕੈਂਟ ਗੱਲ ਇਹ ਹੈ ਕਿ 50 ਗ੍ਰਾਮ ਜਿਹੜੀ ਇਹ ਡਰੱਗ ਹੈਗੀ ਆਈਸ, ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ, ਜਦੋਂ ਕਿ ਹੀਰੋਇਨ ਜਿਹੜੀ ਹੈ 250 ਗ੍ਰਾਮ, ਉਹ ਕਮਰਸ਼ੀਅਲ ਕੁਆਂਟੀਟੀ 'ਤੇ ਆਉਂਦੀ ਹੈ। ਸੋ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇਹਦੀ ਜਿਹੜੀ ਡਰੱਗ ਦੀ ਇਹਦੇ 'ਚ ability to give somebody a dose, ਉਹ ਵੱਡੀ ਮੰਨੀ ਜਾਂਦੀ ਹੈ, ਕਿਉਂਕਿ ਲੈਬ ਦੇ ਵਿੱਚ ਤਕਰੀਬਨ ਤਿਆਰ ਕੀਤੀ ਜਾਂਦੀ ਹੈ ਔਰ ਕੈਮੀਕਲੀ ਤਿਆਰ ਕੀਤੀ ਜਾਂਦੀ ਹੈ।
ਪੁਲਿਸ ਮੁਲਾਜ਼ਮ ਵੱਲੋਂ ਥਾਣਾ ਸਦਰ ਦੇ ਏਰੀਆ ਵਿੱਚ ਐਕਸੀਡੈਂਟ ਅਤੇ ਪੁਲਿਸ ਦਾ ਅਕਸ ਖਰਾਬ ਕਰਨ ਵਾਲੇ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ ਹੈ। ਇਸ ਸੰਬੰਧੀ ਏਸੀਪੀ ਵਰਿੰਦਰ ਸਿੰਘ ਖੋਸਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਦਰ ਦੀ ਚੌਂਕੀ ਵਿਜੇ ਨਗਰ ਵਿਖੇ ਕੱਲ੍ਹ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ, ਜਿਸ ਵਿੱਚ ਨੀਤੂ ਚੌਹਾਨ ਤੇ ਉਹਨਾਂ ਦੀ ਬੇਟੀ ਜਦੋਂ ਐਕਟਿਵਾ ਤੇ ਜਾ ਰਹੇ ਸਨ ਤਾਂ ਇੱਕ ਪੁਲਿਸ ਮੁਲਾਜ਼ਮ, ਜਿਸ ਦਾ ਨਾਮ ਕਾਂਸਟੇਬਲ ਪ੍ਰਣਮ ਹੈ, ਬੈਲਟ ਨੰਬਰ 3477 ਅੰਮ੍ਰਿਤਸਰ, ਇਹ ਕਿਸੇ ਪ੍ਰਾਈਵੇਟ ਬੰਦੇ ਦਾ ਗਨਮੈਨ ਲੱਗਾ ਹੋਇਆ ਜੀ। ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸਨੇ ਐਕਟਿਵਾ ਨੂੰ ਹਿੱਟ ਕੀਤਾ ਸੀ। ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸਨੇ ਦਾਰੂ ਪੀਤੀ ਹੋਈ ਹੈ, ਜਿਸ ਕਾਰਨ ਇਸਨੇ ਗੱਡੀ ਹਿੱਟ ਕੀਤੀ ਹੈ। ਸੇਮ ਉਸ ਤੋਂ ਬਾਅਦ ਸ਼ਾਮ ਨੂੰ ਵੀ ਇਸੇ ਮੁਲਾਜ਼ਮ ਨੇ ਬਾਂਕੇ ਬਿਹਾਰੀ ਗਲੀ ਦੇ ਵਿੱਚ ਸਬਜ਼ੀ ਮੰਡੀ ਕੋਲ ਤਿੰਨ ਚਾਰ ਵਹੀਕਲ ਟੂ ਵੀਲਰਸ ਖੜੇ ਸਨ। ਇਸਨੇ ਇੰਨੀ ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ ਕਿ ਇਹ ਸਾਰੇ ਟੂ ਵੀਲਰਸ ਨੂੰ ਹਿੱਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ। ਜਿਸ ਤੋਂ ਬਾਅਦ ਚੌਂਕੀ ਇੰਚਾਰਜ ਵਿਜੇ ਨਗਰ ਸਬ ਇੰਸਪੈਕਟਰ ਜਗਵੀਰ ਸਿੰਘ ਮੌਕੇ ਤੇ ਪਹੁੰਚੇ ਸਨ। ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਹਜ਼ਾ ਕਰਵਾਇਆ ਵਾ ਤੇ ਮੈਡੀਕਲ ਦੇ ਵਿੱਚ ਅਲਕੋਹਲ ਪੋਜ਼ਿਟਿਵ ਪਾਇਆ ਗਿਆ ਵਾ। ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹੀ ਗਈ ਹੈ। ਇਸ ਨੂੰ ਸਸਪੈਂਡ ਕਰਕੇ ਲਾਈਨ 'ਚ ਭੇਜਿਆ ਜਾ ਰਿਹਾ ਵਾ ਤੇ ਇਹ ਅਨੁਸ਼ਾਸਨ ਭੰਗ ਕਰਨ ਦੇ ਵਿੱਚ ਇਸ ਦੇ ਖਿਲਾਫ ਇਨਕੁਆਇਰੀ ਕੀਤੀ ਜਾਊਗੀ। ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਇਸ ਤੇ ਸਿੱਧ ਹੁੰਦੇ ਹਨ, ਉਸ ਦੇ ਤਹਿਤ ਬਣਦੀ ਸਜ਼ਾ ਇਹਨੂੰ ਦਿੱਤੀ ਜਾਊਗੀ।
ਇੱਕ ਕਹਾਵਤ ਹੈ ਕਿ ਘਰ ਦੇ ਭਾਗ ਡਿਉਢੀ ਤੋਂ ਹੀ ਪਤਾ ਲੱਗ ਜਾਂਦੇ ਹਨ। ਇਹ ਕਹਾਵਤ ਸਿੱਧ ਹੁੰਦੀ ਹੈ ਨਿਊ ਅੰਮ੍ਰਿਤਸਰ ਚੌਂਕ ਤੇ, ਕਿਉਂਕਿ ਲੋਕਾਂ ਦੀ ਸਹੂਲਤ ਤੇ ਹਾਦਸਿਆਂ ਤੋਂ ਬਚਣ ਲਈ ਬਣਾਏ ਗਏ ਸਪੀਡ ਬ੍ਰੇਕਰ ਹੀ ਹਾਦਸਿਆਂ ਦਾ ਕਾਰਨ ਬਣ ਰਹੇ ਨੇ। ਸਪੀਡ ਬ੍ਰੇਕਰ ਇੰਨੇ ਉੱਚੇ ਬਣਾਏ ਹਨ ਕਿ ਗੱਡੀਆਂ ਦੇ ਬੰਪਰ ਹੇਠਾਂ ਲੱਗ ਜਾਂਦੇ ਹਨ ਅਤੇ ਕਈ ਵਾਰ ਗੱਡੀਆਂ ਆਪਣਾ ਸੰਤੁਲਨ ਗਵਾ ਲੈਂਦੀਆਂ ਨੇ, ਜਿਸ ਨਾਲ ਹਾਦਸੇ ਹੋ ਰਹੇ ਹਨ ਅਤੇ ਮਹਿੰਗੀਆਂ ਗੱਡੀਆਂ ਦਾ ਨੁਕਸਾਨ ਹੋ ਰਿਹਾ ਹੈ। ਰਾਹਗੀਰਾਂ ਨੇ ਮੰਗ ਕੀਤੀ ਹੈ ਕਿ ਸੰਬੰਧਿਤ ਵਿਭਾਗ ਇਸ ਸਮੱਸਿਆ ਨੂੰ ਜਲਦ ਹੱਲ ਕਰੇ ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕੇ, ਕਿਉਂਕਿ ਅੰਮ੍ਰਿਤਸਰ ਸ਼ਹਿਰ ਵਿਖੇ ਘੁੰਮਣ ਵਾਲੇ ਯਾਤਰੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਅਤੇ ਉਹ ਆਪਣੇ ਨਾਲ ਕੀ ਸੰਦੇਸ਼ ਲੈ ਕੇ ਜਾਣਗੇ।
ਆਪਾਂ ਖਲੋਤੇ ਆ ਜੀ ਨਿਊ ਅੰਮ੍ਰਿਤਸਰ ਦੇ ਬਿਲਕੁਲ ਗੇਟ ਦੇ ਸਾਹਮਣੇ ਤੇ ਵੇਖੋ, ਉਹ ਅੱਗਿਓਂ ਸੜਕ ਵੀ ਟੁੱਟੀ ਹੋਈ ਆ, ਰੈਂਪ ਬਣਿਆ ਹੋਇਆ ਭਾਜੀ। ਇੱਥੋਂ ਦਿੱਕਤ ਆਉਂਦੀ ਹੈ, ਜਾਮ ਲੱਗਣ ਦਾ ਘਰ ਆ, ਰੈੱਡ ਲਾਈਟਾਂ ਕ੍ਰੋਸ ਆ, ਇੱਥੇ ਰੈੱਡ ਲਾਈਟ ਆ, ਜਾਮ ਲੱਗਦਾ ਲੱਗਦਾ ਇੱਥੋਂ ਜਾਮ ਸ਼ੁਰੂ ਹੁੰਦਾ, ਤਾਰਾਵਾਲ ਪੁਲ ਤੱਕ ਜਾਮ ਚੱਲ ਜਾਂਦਾ ਹੈ। ਸਾਰੇ ਸਾਰੀ ਇਹ ਗਲਤੀ ਸਰਕਾਰ ਦੀ ਆ। ਜੇ ਤੁਸੀਂ ਰੈਂਪ ਬਣਾਉਣਾ ਵਾ, ਪਲਾਸਟਿਕ ਵਾਲੇ ਰੈਂਪ ਆਉਂਦੇ ਆ, ਦੋ ਰੈਂਪ ਤੁਸੀਂ ਉਹ ਲਗਾ ਦਿਓ। ਇੱਥੋਂ ਹਰ ਇੱਕ ਚੀਜ਼ ਲੰਘਣੀ ਔਖੀ ਆ, ਟਰਾਲੀ ਟਰੈਕਟਰ ਲੰਘਣੇ ਔਖੇ ਆ, ਬੱਸਾਂ ਲੰਘਣੀਆਂ ਔਖੀਆਂ ਨੇ। ਨੀਵੀਆਂ ਗੱਡੀਆਂ ਭਾਜੀ ਥੱਲੋਂ ਲੱਗ ਜਾਂਦੀਆਂ ਨੇ, ਨੀਵੀਆਂ ਗੱਡੀਆਂ ਕੀ ਕਰੇ, ਥੱਲੇ ਸਲੈਂਸਰ ਟੁੱਟ ਜਾਂਦੇ ਨੇ ਗੱਡੀਆਂ ਦੇ ਲੱਗ ਕੇ, ਕੀ ਇਹਦਾ ਕਰੀਏ? ਕਰਨਾ ਚਾਹੀਦਾ ਇਹਨੂੰ ਤੋੜ ਕੇ ਤੇ ਭਾਜੀ ਛੋਟੇ ਰੈਂਪ ਲਗਾ ਲਈ ਜਾਣ, ਭਾਵੇਂ ਤਿੰਨ ਰੈਂਪ ਲਗਾ ਦੇਣ, ਪਰ ਲਗਾਉਣ ਛੋਟੇ। ਉੱਥੇ ਭਾਜੀ ਇੱਕ ਖੱਡੇ ਪੈ ਚੁੱਕੇ, ਸੜਕ ਖਰਾਬ ਹੁੰਦੀ ਹੈ। ਇੱਥੋਂ ਹਾਲ ਉਹ ਗੱਲ ਆ, ਉੱਥੋਂ ਪਟਾਈ ਕਰਕੇ ਉਹ ਵੇਖੋ, ਉੱਥੋਂ ਹੀ ਤੁਹਾਡੇ ਸਾਹਮਣੇ ਹੈਗਾ ਵਾ। ਕੀ ਕਹਿ ਸਕਦਾ ਬੰਦਾ ਇਹਨਾਂ ਨੂੰ? ਇੱਥੇ ਮੰਤਰੀ ਸਾਹਿਬ ਦੀ ਕੋਠੀ ਆ, ਆਈਜੀ ਸਾਹਿਬ ਦੀ ਵੀ ਕੋਠੀ ਆ, ਤੇ ਇੱਥੇ ਆਹ ਵੇਖੋ ਸੜਕ ਦਾ ਬੁਰਾ ਹਾਲ ਆ, ਇੱਥੋਂ ਟ੍ਰੈਫਿਕ ਦਾ ਬੁਰਾ ਹਾਲ ਆ, ਇੱਥੋਂ ਖੱਡੇ ਆ, ਇਹਨਾਂ ਕੋਲ ਸੜਕਾਂ ਨਹੀਂ ਬਣਾਈਆਂ ਜਾਂਦੀਆਂ। ਆ ਸਰਕਾਰ ਦੇ ਕੀ ਕੰਮ ਆ ਇਹਨਾਂ ਦੇ? ਆਹ ਵੇਖੋ, ਕੀ ਕਹਿ ਸਕਦੇ ਇਹਨਾਂ ਦਾ।
ਥੋੜ੍ਹੇ ਜਿਹੇ ਹੌਲੀ ਹੌਲੀ ਥੱਲੇ ਹੋਣੇ ਚਾਹੀਦੇ ਨੇ, ਕਿਉਂਕਿ ਗੱਡੀਆਂ ਟੁੱਟ ਰਹੀਆਂ ਨੇ, ਬਹੁਤ ਮੰਦਾ ਹਾਲ ਆ। ਥੋੜ੍ਹਾ ਬਹੁਤਾ ਹੋਣੇ ਚਾਹੀਦੇ, ਥੱਲੇ ਹੋਣੇ ਚਾਹੀਦੇ। ਗੱਡੀਆਂ ਦਾ ਨੁਕਸਾਨ, ਜਿਹੜੇ ਬੰਪਰ ਆ ਥੱਲੇ ਲੱਗਦੇ ਨੇ, ਬੰਪਰ ਥੱਲੇ ਵੱਜਦੇ ਨੇ ਤੇ ਉਹ ਤੋਂ ਬਾਅਦ ਗੱਡੀਆਂ ਦਾ ਨੁਕਸਾਨ ਹੁੰਦਾ। ਹਾਂ ਵੀ ਲਾਈਟ ਦੇ ਮੁਤਾਬਕ ਚੱਲਣਾ ਚਾਹੀਦਾ ਹਰ ਇੱਕ ਨੂੰ, ਬਟ ਇਹ ਨਹੀਂ ਹੋਣਾ ਚਾਹੀਦਾ। ਪੁਲਿਸ ਦੀ ਵੀ ਤਾਂ ਰਾਜਤੀ ਪੂਰੀ ਹੋਣੀ ਚਾਹੀਦੀ ਹੈ, ਪੁਲਿਸ ਵੀ ਆਪਣੀ ਜ਼ਿੰਮੇਵਾਰੀ ਸਮਝੇ। ਸਹੂਲਤ ਵਾਸਤੇ ਬਣਾਇਆ, ਪਰ ਸਹੂਲਤ ਤੋਂ ਵੱਧ ਨੁਕਸਾਨ ਪਹੁੰਚਾ ਰਹੇ ਨੇ। ਸੰਬੰਧਿਤ ਵਿਭਾਗ ਨੂੰ ਚਾਹੀਦਾ ਕਿ ਸਾਰੇ ਸਪੀਡ ਬ੍ਰੇਕਰ ਵੇਖੋ, ਗੱਡੀਆਂ ਵੇਖੋ ਕਰੀ, ਗੱਡੀਆਂ ਵੱਲ ਝਾਤ ਮਾਰੋ ਇਹਦਾ, ਗੱਡੀਆਂ ਵੇਖੋ ਕਿੰਨੀਆਂ ਥੱਲੇ ਲੱਗ ਰਹੀਆਂ ਨੇ। ਇਸ ਕਰਕੇ ਗੱਡੀਆਂ ਦਾ ਵੀ ਨੁਕਸਾਨ ਹੋਣ ਡਿਆ, ਇਸ ਕਰਕੇ ਸਾਰੇ ਬਰਾਬਰ ਹੋਣੇ ਚਾਹੀਦੇ।
ਸਪੀਡ ਬ੍ਰੇਕਰ ਚਾਹੀਦੇ ਜੀ, ਬਹੁਤ ਜ਼ਰੂਰੀ ਨੇ, ਬਟ ਇਹ ਦੇਖਣਾ ਚਾਹੀਦਾ ਜਿਹੜਾ ਵੀ ਇੰਜੀਨੀਅਰਸ ਨੇ ਜਾਂ ਆਰਕੀਟੈਕਟ ਨੇ ਕਿ ਗੱਡੀਆਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਸਪੀਡ ਬ੍ਰੇਕਰ ਨਾ ਹੋਣਗੇ ਤੇ ਇੱਥੇ ਚੌਰਾਹਾ, ਇੱਥੇ ਲੋਕ ਰੁਕਦੇ ਨਹੀਂ ਗੇ, ਚਾਹੇ ਲਾਈਟ ਹੋਵੇ ਚਾਹੇ ਨਾ ਹੋਵੇ। ਤੇ ਇਸ ਕਰਕੇ ਸਪੀਡ ਬ੍ਰੇਕਰ ਦੀ ਬਹੁਤ ਜ਼ਰੂਰਤ ਹੈ, ਪਰ ਕਹਿਣ ਦਾ ਮਤਲਬ ਕਿ ਇਸ ਤਰ੍ਹਾਂ ਦਾ ਉਹਦਾ ਡਿਜ਼ਾਈਨ ਹੋਣਾ ਚਾਹੀਦਾ ਕਿ ਗੱਡੀਆਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਕਈ ਗੱਡੀਆਂ ਨੀਵੀਆਂ ਨੇ, ਉਹਨਾਂ ਦੇ ਬੰਪਰ ਜਿਹੜੇ ਨੇ ਉਹ ਵੱਜਦੇ ਨੇ ਥੱਲਿਓਂ, ਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਣਾ ਚਾਹੀਦਾ।
ਇਸ ਵੇਲੇ ਅਸੀਂ ਨਿਊ ਅੰਮ੍ਰਿਤਸਰ ਵਿਖੇ ਖੜ੍ਹੇ ਹਾਂ, ਜਿੱਥੇ ਲੋਕਾਂ ਦੀ ਸਹੂਲਤ ਵਾਸਤੇ ਸਪੀਡ ਬ੍ਰੇਕਰ ਬਣਾਏ ਗਏ ਨੇ, ਪਰ ਉਹਨਾਂ ਦੇ ਹਾਲਾਤ ਜਿਹੜੇ ਨੇ ਬਹੁਤ ਹੀ ਖਰਾਬ ਨੇ। ਸਪੀਡ ਬ੍ਰੇਕਰ ਉੱਚੇ ਹੋਣ ਕਰਕੇ ਰਾਹਗੀਰਾਂ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਥੱਲੇ ਵੱਜਦੀਆਂ ਨੇ ਤੇ ਵੱਡੇ ਨੁਕਸਾਨ ਹੋ ਰਹੇ ਨੇ। ਕਈ ਵਾਰ ਇੱਥੇ ਹਾਦਸੇ ਵੀ ਹੋ ਚੁੱਕੇ ਨੇ। ਸੋ ਰਾਹਗੀਰ ਇਸ ਤੋਂ ਬੜੇ ਪਰੇਸ਼ਾਨ ਨੇ। ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਜੇਕਰ ਇਹ ਸਪੀਡ ਬ੍ਰੇਕਰ ਲੋਕਾਂ ਦੀ ਸਹੂਲਤ ਵਾਸਤੇ ਲਗਾਏ ਗਏ ਨੇ ਤੇ ਇਹਨਾਂ ਦਾ ਧਿਆਨ ਵੀ ਰੱਖਿਆ ਜਾਵੇ, ਇਹਨਾਂ ਦੀ ਮੇਨਟੇਨੈਂਸ ਵੀ ਕੀਤੀ ਜਾਵੇ। ਸੋ ਉਮੀਦ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਇਸ ਵੱਲ ਜ਼ਰੂਰ ਧਿਆਨ ਦੇਵੇਗਾ ਤੇ ਲੋਕਾਂ ਨੂੰ ਰਾਹਤ ਦੇਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਵਿਸ਼ਵ ਬੈਂਕ ਦੇ ਸਹਿਯੋਗ ਨਾਲ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਨਹਿਰੀ ਪਾਣੀ ਮੁਹੱਈਆ ਕਰਵਾਉਣ ਦੇ ਉਦੇਸ਼ ਨਾਲ ਵੱਲਾ ਵਿਖੇ ਵਾਟਰ ਟਰੀਟਮੈਂਟ ਪਲਾਂਟ ਸਥਾਪਿਤ ਕੀਤਾ ਜਾ ਰਿਹਾ ਹੈ। ਇਹ ਪਲਾਂਟ ਜੁਲਾਈ ਤੱਕ ਮੁਕੰਮਲ ਹੋ ਜਾਵੇਗਾ। ਇਸ ਸੰਬੰਧੀ ਡਿਪਟੀ ਕਮਿਸ਼ਨਰ ਕਮ ਕਮਿਸ਼ਨਰ ਨਗਰ ਨਿਗਮ ਘਨਸ਼ਿਆਮ ਥੋਰੀ ਨੇ ਵੱਲਾ ਵਿਖੇ ਬਣ ਰਹੇ ਵਾਟਰ ਟਰੀਟਮੈਂਟ ਪਲਾਂਟ ਦਾ ਜਾਇਜ਼ਾ ਲੈਣ ਉਪਰੰਤ ਦੱਸਿਆ ਕਿ L&T company ਵੱਲੋਂ ਇਸ ਪ੍ਰੋਜੈਕਟ ਨੂੰ ਨੇਪਰੇ ਚਾੜਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ 58% ਪਾਈਪਲਾਈਨ ਵਿਛਾਉਣ ਦਾ ਕੰਮ ਮੁਕੰਮਲ ਹੋ ਚੁੱਕਾ ਹੈ ਅਤੇ ਪਾਣੀ ਦੀ ਭੰਡਾਰ ਬਣਾਉਣ ਦਾ ਕੰਮ ਚੱਲ ਰਿਹਾ ਹੈ। ਇਸ ਮੌਕੇ ਪ੍ਰੋਜੈਕਟ ਇੰਚਾਰਜ ਲਤਾ ਚੌਹਾਨ, ਜੁਆਇੰਟ ਕਮਿਸ਼ਨਰ ਨਗਰ ਨਿਗਮ ਸਰਦਾਰ ਹਰਦੀਪ ਸਿੰਘ, ਐਸਈ ਸਰਦਾਰ ਸੰਦੀਪ ਸਿੰਘ, ਵਿਸ਼ਾਲ ਵਧਾਵਨ ਤੋਂ ਇਲਾਵਾ ਨਗਰ ਨਿਗਮ ਦੇ ਹੋਰ ਅਧਿਕਾਰੀ ਵੀ ਹਾਜ਼ਰ ਸਨ। ਅੰਮ੍ਰਿਤਸਰ ਦੇ ਲੋਹਗੜ੍ਹ ਨਜ਼ਦੀਕ ਇੰਸਟੀਚਿਊਟ ਫਾਰ the blind ਪਿਛਲੇ ਕਰੀਬ 100 ਸਾਲਾਂ ਤੋਂ ਚਲਾਇਆ ਜਾ ਰਿਹਾ ਹੈ। ਇਸ ਵਿੱਚ ਨੇਤਰਹੀਣ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਤਾਂ ਜੋ ਆਪਣੀ ਗੁਜ਼ਰ ਬਸਰ ਆਪ ਕਰ ਸਕਣ ਅਤੇ ਕਿਸੇ ਤੇ ਮੁਹਤਾਜ ਨਾ ਰਹਿਣ। ਇਸ ਤਰ੍ਹਾਂ ਦੇ ਬੱਚਿਆਂ ਨੂੰ ਬ੍ਰੇਲ ਲਿਪੀ ਰਾਹੀਂ ਪੜ੍ਹਾਇਆ ਜਾਂਦਾ ਹੈ। ਇੰਸਟੀਚਿਊਟ ਵੱਲੋਂ 4 ਜਨਵਰੀ ਨੂੰ ਲੂਈ ਬ੍ਰੇਲ ਦਾ ਜਨਮ ਦਿਹਾੜਾ ਮਨਾਇਆ ਗਿਆ ਅਤੇ ਨੇਤਰਹੀਣ ਬੱਚਿਆਂ ਵੱਲੋਂ ਇੱਕ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਮਤਿਹਾਨਾਂ ਵਿੱਚ ਚੰਗੇ ਨੰਬਰਾਂ ਤੋਂ ਪਾਸ ਹੋਏ ਬੱਚਿਆਂ ਨੂੰ ਇਨਾਮ ਵੰਡੇ ਗਏ। ਇਸ ਮੌਕੇ ਹਿੰਦੂ ਕਾਲਜ ਦੇ ਪ੍ਰਿੰਸੀਪਲ ਡਾਕਟਰ ਰਾਕੇਸ਼ ਜੋਸ਼ੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਮੇਰੇ ਜਿਹਨੂੰ ਕਹਿੰਦੇ ਗਿਆਨ 'ਚ ਵਾਧਾ ਹੋਇਆ ਇਹ ਕਿ ਬ੍ਰੇਲ ਲਿਪੀ ਕਿਸ ਤਰ੍ਹਾਂ ਇਹਦਾ ਜਨਮ ਹੋਇਆ ਔਰ ਉਹਦਾ ਕੀ ਇੰਪੋਰਟੈਂਸ ਹੈ, ਉਹ ਇੱਥੇ ਆ ਕੇ ਨਜ਼ਰ ਆਈ ਕਿ ਜਿਹੜੇ ਬੱਚਿਆਂ ਨੇ ਜੋ ਪਰਫਾਰਮੈਂਸ ਕੀਤੀ, ਅਗਰ ਬ੍ਰੇਲ ਵਰਗੀ ਚੀਜ਼ ਨਾ ਹੋਵੇ ਤੇ ਉਹ ਬੱਚੇ ਕਦੀ ਵੀ ਇਹ ਕੁਝ ਨਹੀਂ ਕਰ ਸਕਦੇ। ਔਰ ਇਹਦੇ ਵਾਸਤੇ ਕੁਝ ਚੀਜ਼ਾਂ ਸਾਡੇ ਸ਼ਾਇਦ ਅਨਫਾਰਚੂਨੇਟ ਹੈ ਕਿ ਸ਼ਹਿਰ 'ਚ ਯੂਨੀਵਰਸਿਟੀ ਹੈ, ਉਹਨੂੰ ਇਹਨੂੰ ਅਡਾਪਟ ਕਰਨਾ ਚਾਹੀਦਾ ਹੈ, ਸਾਡੇ ਐਡਮਿਨਿਸਟ੍ਰੇਸ਼ਨ ਨੂੰ ਅਡਾਪਟ ਕਰਨਾ ਚਾਹੀਦਾ ਹੈ, ਸਕੂਲਾਂ ਦੇ ਵਿੱਚ ਕੰਪਲਸਰੀ ਸਬਜੈਕਟ ਪਾਉਣਾ ਚਾਹੀਦਾ ਹੈ, ਤਾਂ ਕਿ ਜਿਹੜੇ ਵੀ ਬੱਚੇ ਇਸ ਤਰ੍ਹਾਂ ਦੀ ਪ੍ਰੋਬਲਮ 'ਚ ਹੈਗੇ ਨੇ, ਉਹ ਉਹਨੂੰ ਸਿੱਖ ਕੇ ਤੇ ਆਪਣੀ ਇੱਕ ਨਾਰਮਲ ਲਾਈਫ ਲੀਡ ਕਰ ਸਕਣ। ਜਿਸ ਤਰ੍ਹਾਂ ਹੁਣੇ ਮੈਨੂੰ ਮਿਲੇ ਨੇ, ਉਹ ਪ੍ਰੋਫੈਸਰ ਰਿਟਾਇਰ ਹੋਏ ਆ, ਠੀਕ ਹੈ, ਉਹ ਵੀ ਔਰ ਉਹ ਵੀ ਬਿਲਕੁਲ ਬਲਾਈਂਡ ਨੇ, ਲੇਕਿਨ ਉਹਦੇ ਬਾਵਜੂਦ ਐਸੋਸੀਏਟ ਪ੍ਰੋਫੈਸਰ ਬਣ ਕੇ ਰਿਟਾਇਰ ਹੋਣਾ ਔਰ UGC clear ਕਰਨਾ ਔਰ ਪੂਰੀ ਐਜੂਕੇਸ਼ਨ ਲੈਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਔਰ ਉਹਦੇ 'ਚ ਬ੍ਰੇਲ ਦਾ ਕਿੰਨਾ ਰੋਲ ਹੈ, ਉਹ ਅਸੀਂ ਸਮਝ ਸਕਦੇ ਹਾਂ। ਔਰ ਇਸ ਕਰਕੇ ਅੱਜ ਦਾ ਦਿਨ ਨੈਸ਼ਨਲ ਲੈਵਲ ਤੇ ਸ਼ਾਇਦ ਇੱਕ ਡੇ ਹੋਣਾ ਚਾਹੀਦਾ ਔਰ ਆਸ ਕਰਦੇ ਹਾਂ ਕਿ ਸ਼ਾਇਦ ਸਰਕਾਰ ਤੱਕ ਇਹ ਗੱਲ ਪਹੁੰਚ ਕੇ ਤੇ ਇਹ ਡੇ ਨੈਸ਼ਨਲ ਡੇ ਬਣੇ ਔਰ ਇਹਦੇ ਵਿੱਚ ਬਹੁਤ ਵੱਡੇ ਆਯੋਜਨ ਹੋਣ, ਤਾਂ ਕਿ ਜਿਹੜੀ ਸਾਡੀ ਬਹੁਤ ਵੱਡੀ ਪਾਪੂਲੇਸ਼ਨ ਇਸ ਅੱਖਾਂ ਤੋਂ, ਇਸ ਨਿਆਮਤ ਤੋਂ ਵਾਂਝੀ ਹੈ, ਉਹ ਬਹੁਤ ਕੁਝ ਕਰਕੇ, ਸਿੱਖ ਕੇ ਤੇ ਬਹੁਤ ਅੱਗੇ ਵਧ ਸਕਦੀ ਹੈ। ਸੋ ਇਸ ਦਿਨ ਦਾ ਮੇਰਾ ਇਹੋ ਹੀ ਕਹਿਣਾ ਹੈਗਾ।
ਦੇਖੋ ਜੀ, ਬਰੇਲ ਨੇ ਜਿਹੜੀ ਇਹੋ ਜਿਹੀ ਲਿਪੀ ਦਿੱਤੀ ਹੈਗੀ ਹੈ ਕਿ ਸਾਰੇ ਜਿੰਨੇ ਵੀ ਬਲਾਈਂਡ ਸਟੂਡੈਂਟ ਹੈਗੇ ਆ, ਉਹਨਾਂ ਵਾਸਤੇ ਇੱਕ ਨਵਾਂ ਮਾਧਿਅਮ ਆ ਗਿਆ, ਇਹ ਨਵਾਂ ਸਕ੍ਰਿਪਟ ਆ ਗਿਆ। ਹੁਣ ਉਹਦੇ ਨਾਲ ਜਿਹੜੀ ਪੜ੍ਹਾਈ ਲਿਖਾਈ ਬਰੇਲ ਨਾਲ ਕਰਦੇ, ਹਰ ਇੱਕ ਚੀਜ਼ ਸਿੱਖ ਸਕਦਾ, ਚਾਹੇ ਉਹ ਮੈਥਮੈਟਿਕਸ ਹੈ, ਇੰਗਲਿਸ਼ ਹੈ, ਹਿੰਦੀ, ਪੰਜਾਬੀ, ਸਾਰੇ ਕੋਰਸਿਸ ਕਰ ਸਕਦਾ। ਅਸੀਂ ਇੱਥੇ ਨਾ 7ਵੀਂ ਜਮਾਤ ਤੱਕ ਬੱਚਿਆਂ ਨੂੰ ਬਰੇਲ ਦੇ ਨਾਲ ਸਾਰੇ ਸਬਜੈਕਟ ਪੜ੍ਹਾਉਂਦੇ ਹਾਂ, ਮਿਊਜ਼ਿਕ ਹੈ, ਕੰਪਿਊਟਰ ਹੈ, ਕੇਨਿੰਗ, ਹੋਰ ਵੀ ਸਕਿੱਲ ਸਿਖਾਉਂਦੇ। ਉਸ ਤੋਂ ਬਾਅਦ ਸਾਡੇ ਬੱਚੇ 10ਵੀਂ ਤੱਕ ਪ੍ਰੇਮ ਆਸ਼ਰਮ ਸਕੂਲ ਜਾਂਦੇ ਨੇ। ਪਰ ਅਸੀਂ ਬਰੇਲ ਦੀ ਲਿਪੀ ਦੇ ਉੱਪਰ ਸਾਨੂੰ ਸਾਰਿਆਂ ਨਾਲੋਂ ਵੱਡੀ, ਅਗਰ ਇੰਡੀਆ 'ਚ ਕੋਈ ਲਾਇਬ੍ਰੇਰੀ ਬਰੇਲ ਦੀ, ਸਾਡੇ ਕੋਲ ਬਰੇਲ ਦੀ ਲਾਇਬ੍ਰੇਰੀ, ਸਾਡੇ ਕੋਲ ਆਪਣੇ ਬਰੇਲ ਦੇ ਕੰਪਿਊਟਰ ਵੀ ਹੈਗੇ ਨੇ। ਅਸੀਂ ਹਰ ਇੱਕ ਚੀਜ਼, ਨਵੀਂ ਨਵੀਂ ਕਿਤਾਬ, ਗੀਤਾ ਹੋਏ, ਮਹਾਂਭਾਰਤ ਹੋਏ, ਜਿੰਨਾ ਵੀ ਸਾਡੇ ਗ੍ਰੰਥ ਹੈਗੇ, ਉਹਨਾਂ ਦੀ ਸਾਰੀ ਅਸੀਂ ਬ੍ਰੇਲ ਦੇ ਵਿੱਚ ਲਿਪੀ 'ਚ ਉਹ ਤਿਆਰ ਕੀਤੀ ਗਈ ਹੈ।
ਅੰਮ੍ਰਿਤਸਰ ਦੇ ਇੰਸਟੀਚਿਊਟ ਫਾਰ the blind ਵਿਖੇ ਇੱਕ ਪ੍ਰੋਗਰਾਮ ਰੱਖਿਆ ਗਿਆ, ਜੋ ਕਿ ਸਮਰਪਿਤ ਸੀ ਲੂਈ ਬ੍ਰੇਲ ਨੂੰ। ਲੂਈ ਬ੍ਰੇਲ ਦਾ ਜਨਮ ਦਿਨ ਮਨਾਇਆ ਗਿਆ 4 ਜਨਵਰੀ ਨੂੰ ਔਰ ਜਿਵੇਂ ਕਿ ਅਸੀਂ ਵੇਖਦੇ ਹਾਂ ਕਿ ਇੰਸਟੀਚਿਊਟ ਫਾਰ the blind ਜਿਹੜਾ ਹੈ, ਉਹ ਬ੍ਰੇਲ ਲਿਪੀ ਨੂੰ ਹੀ ਫੋਲੋ ਕਰਦਾ ਹੈ। ਬੱਚਿਆਂ ਨੂੰ ਤਿਆਰ ਕੀਤਾ ਜਾਂਦਾ ਹੈ ਤਾਂ ਕਿ ਵੱਡੇ ਹੋ ਕੇ ਇਹ ਆਪਣੇ ਜੋਗੇ ਆਪ ਬਣ ਸਕਣ, ਕਮਾਈ ਦਾ ਸਾਧਨ ਇਹਨਾਂ ਦੇ ਆਪਣੇ ਹੱਥ ਵਿੱਚ ਹੋਵੇ। ਵਧੀਆ ਉਪਰਾਲਾ ਹੈਗਾ ਇੰਸਟੀਚਿਊਟ ਦਾ ਔਰ ਕਾਫੀ ਸਾਲਾਂ ਤੋਂ, ਤਕਰੀਬਨ 100 ਸਾਲ ਹੋ ਗਏ ਇੰਸਟੀਚਿਊਟ ਨੂੰ ਚੱਲਦੇ ਹੋਏ। 100 ਸਾਲ ਤੋਂ ਬੱਚਿਆਂ ਦੀ ਸੇਵਾ ਵਿੱਚ ਲੱਗੇ ਹੋਏ ਨੇ ਔਰ ਉਮੀਦ ਕਰਦੇ ਹਾਂ ਕਿ ਅੱਗੇ ਵੀ ਇਹ ਸੇਵਾ ਇੱਦਾਂ ਹੀ ਚੱਲਦੀ ਰਹੇਗੀ। ਡੋਨੇਸ਼ਨਸ ਇਹਨਾਂ ਨੂੰ ਆਉਣੀਆਂ ਚਾਹੀਦੀਆਂ ਹਨ, ਕਿਉਂਕਿ ਕਿਸੇ ਵੱਲੋਂ ਕੋਈ ਵੀ ਇਹਨਾਂ ਨੂੰ ਡੋਨੇਸ਼ਨ ਨਹੀਂ ਹੈ, ਨਾ ਸਰਕਾਰ ਵੱਲੋਂ, ਨਾ ਸਟੇਟਸ ਵੱਲੋਂ। ਆਪਣੇ ਜੋਗਾ ਇਹ ਆਪ ਹੀ ਕਰਦੇ ਪਏ ਹਨ ਔਰ ਜਿੰਨਾ ਕੁ ਇਕੱਠਾ ਕਰ ਪਾਉਂਦੇ ਨੇ, ਉਹ ਬੱਚਿਆਂ ਨੂੰ ਸਮਰਪਿਤ ਕਰ ਦਿੰਦੇ ਨੇ। ਵਧੀਆ ਇੱਕ ਫੰਕਸ਼ਨ ਰੱਖਿਆ ਗਿਆ ਔਰ ਬੱਚੇ ਜਿਹੜੇ ਬਲਾਈਂਡ ਸੀਗੇ, ਉਹਨਾਂ ਨੇ ਫੰਕਸ਼ਨ ਇਹ ਕੀਤਾ। ਨਾਰਮਲ ਬੱਚਿਆਂ ਤੋਂ ਵਧੀਆ ਫੰਕਸ਼ਨ ਹੋਇਆ ਹੈ, ਇਹ ਸਾਡੇ ਦੇਖਣ ਵਿੱਚ ਆਇਆ। ਕੈਮਰਾ ਪਰਸਨ ਰਾਕੇਸ਼ ਨਾਲ JP Singh, Fastway news, Amritsar.
Deputy commissioner Amritsar Ghanshyam Thori ਨੇ ਦੱਸਿਆ ਕਿ ਸਮਾਰਟ ਵਿਲੇਜ ਮੁਹਿੰਮ ਪੜਾਅ ਪਹਿਲਾ ਤੇ ਦੂਸਰਾ ਅਧੀਨ ਸਾਲ 2023-24 ਦੌਰਾਨ ਜਿਨ੍ਹਾਂ ਪੰਚਾਇਤਾਂ ਵੱਲੋਂ ਵਧੀਆ ਕੰਮ ਕੀਤਾ ਗਿਆ ਸੀ, ਉਹਨਾਂ ਦੀ ਚੋਣ ਲਈ ਗਠਿਤ ਕੀਤੀ ਗਈ ਕਮੇਟੀ, ਜਿਸ ਵਿੱਚ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ, ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਅਤੇ ਕਾਰਜਕਾਰੀ ਇੰਜੀਨੀਅਰ ਪੰਚਾਇਤਾਂ ਨੇ ਸਾਰੇ ਪਿੰਡਾਂ ਦੇ ਕੰਮ ਵੇਖ ਕੇ ਭਕਨਾ ਕਲਾਂ ਦੀ ਪੰਚਾਇਤ ਨੂੰ ਪਹਿਲਾ ਸਥਾਨ ਦਿੱਤਾ ਹੈ। ਇਹਨਾਂ ਨੂੰ ਛੇਤੀ ਹੀ ਰਾਜ ਪੱਧਰ ਤੇ ਸਨਮਾਨਿਤ ਕੀਤਾ ਜਾਵੇਗਾ। ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਗੇਟ ਹਕੀਮਾ ਵੱਲੋਂ 200 ਗ੍ਰਾਮ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਕਾਬੂ ਕੀਤਾ ਗਿਆ ਹੈ ਅਤੇ ਉਸ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਪਿੰਡੀ ਸੈਦਾ ਵੱਲੋਂ 550 ਗ੍ਰਾਮ ਲਾਹਣ, 60,000 ਮਿਲੀਲੀਟਰ ਨਜਾਇਜ਼ ਸ਼ਰਾਬ ਅਤੇ ਇੱਕ ਚਾਲੂ ਭੱਠੀ ਸਮੇਤ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਘਰਿੰਡਾ ਵੱਲੋਂ 1,12,500 ਮਿਲੀਲੀਟਰ ਨਜਾਇਜ਼ ਸ਼ਰਾਬ ਅਤੇ 55 ਕਿਲੋ ਲਾਹਣ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਥਾਣਾ ਮਹਿਤਾ ਵੱਲੋਂ ਇੱਕ 32 ਬੋਰ ਪਿਸਟਲ ਸਮੇਤ ਦੋ ਮੈਗਜ਼ੀਨ ਅਤੇ 10 ਜਿੰਦਾ ਰੌਂਦ ਸਮੇਤ ਇੱਕ ਦੋਸ਼ੀ ਨੂੰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਚਾਟੀਵਿੰਡ ਵੱਲੋਂ ਇੱਕ 32 ਬੋਰ ਪਿਸਟਲ, ਇੱਕ ਮੈਗਜ਼ੀਨ ਅਤੇ ਇੱਕ ਜਿੰਦਾ ਰੌਂਦ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਥਾਣਾ ਮਜੀਠਾ ਰੋਡ ਵੱਲੋਂ ਮੋਬਾਈਲ ਸਨੈਚਿੰਗ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਅਤੇ ਖੋਹ ਕੀਤੇ 6 ਮੋਬਾਈਲ ਫੋਨਾਂ ਸਮੇਤ ਤਿੰਨ ਦੋਸ਼ੀ ਕਾਬੂ ਕੀਤੇ ਗਏ ਹਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਪਿੰਡ ਹੇੜ ਦੇ ਗੁਰਦੁਆਰਾ ਲੋਹ ਸਾਹਿਬ ਵਿਖੇ ਸਜਾਇਆ ਗਿਆ ਨਗਰ ਕੀਰਤਨ।
ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ, razor ਮੇਰਾ swag ਹੈ। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪਿੰਡ ਹੇੜ ਦੇ ਗੁਰਦੁਆਰਾ ਲੋਹ ਸਾਹਿਬ ਵਿਖੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਸੰਪੰਨ ਹੋਇਆ। ਇਸ ਮੌਕੇ ਪ੍ਰਵੀਨ ਚੱਢਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਪਿਆਰੀ ਸਾਧ ਸੰਗਤ ਜੀ, ਅੱਜ ਪਿੰਡ ਹੇੜ ਏਅਰਪੋਰਟ ਅੰਮ੍ਰਿਤਸਰ ਤੋਂ ਜਿਹੜਾ ਸਵੇਰੇ 11 ਵਜੇ ਨਗਰ ਕੀਰਤਨ ਸ਼ੁਰੂ ਹੋਇਆ ਸੀ, ਉਹ ਨਗਰ ਦੇ ਵਿੱਚੋਂ ਹੁੰਦਾ ਹੋਇਆ ਹੁਣ ਗੁਰਦੁਆਰਾ ਲੋਹ ਸਾਹਿਬ ਤੋਂ ਗੁਰੂ ਨਾਨਕ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਾ ਆ।
ਪਾਤਸ਼ਾਹ ਦੀ ਕਿਰਪਾ ਹੋਈ ਆ ਜੋ ਹਰ ਸਾਲ ਦੀ ਤਰ੍ਹਾਂ ਅਸੀਂ 5 ਤਰੀਕ ਨੂੰ ਗੁਰਪੁਰਬ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਮਨਾਉਂਦੇ ਆ ਤੇ 4 ਤਰੀਕ ਨੂੰ ਅਸੀਂ ਗੁਰੂ ਪਾਤਸ਼ਾਹ ਦਾ ਨਗਰ ਕੀਰਤਨ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬਾਬਾ ਪੱਲਾ ਸਾਹਿਬ ਤੋਂ ਲੈ ਕੇ ਪਿੰਡ ਦੀ ਪਰਿਕਰਮਾ ਕਰਕੇ, ਹੁਣ ਗੁਰਦੁਆਰਾ ਲੋਹ ਸਾਹਿਬ ਤੋਂ ਲੈ ਕੇ ਅਸੀਂ ਬਾਈ ਰੋਡ ਗੁਰਦੁਆਰਾ ਨਾਨਕਪੁਰੇ ਜਾਵਾਂਗੇ।
22 ਜਨਵਰੀ ਨੂੰ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਵਿਖੇ ਵਿਸ਼ਾਲ ਧਾਰਮਿਕ ਪ੍ਰੋਗਰਾਮ ਹੋਣ ਜਾ ਰਿਹਾ ਹੈ, ਜਿਸ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਹਰਿੰਦਰ ਅਗਰਵਾਲ ਦੀ ਅਗਵਾਈ ਹੇਠ ਮੀਟਿੰਗ ਹੋਈ। ਇਸ ਮੌਕੇ ਕਈ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹਨਾਂ ਨੇ ਸੇਧ ਦਿੱਤੀ, 1 ਜਨਵਰੀ ਤੋਂ ਲੈ ਕੇ 15 ਜਨਵਰੀ ਤੱਕ ਜੋ ਅਯੋਧਿਆ ਤੋਂ ਪੂਜਿਤ ਅਕਸ਼ਤ ਆਏ ਆ, ਉਹ ਘਰ ਘਰ ਪਹੁੰਚਾਏ ਜਾਣਗੇ। ਜੋ ਭਗਵਾਨ ਰਾਮ ਲੱਲਾ ਵੱਲੋਂ ਨਿਮੰਤਰਣ ਆਇਆ ਵਾ, ਪੱਤਰਕ ਆਇਆ ਵਾ, ਰਾਮ ਜੀ ਦਾ ਮੰਦਿਰ ਜੋ ਭਵਿਆ ਦਿਵਿਆ ਬਣ ਰਿਹਾ, ਉਹਦਾ ਚਿੱਤਰ ਇਹ ਘਰ ਘਰ ਪਹੁੰਚਾਇਆ ਜਾਏਗਾ। 3 ਸਾਲ ਪਹਿਲਾਂ ਮਕਰ ਸੰਕ੍ਰਾਂਤੀ ਤੋਂ ਲੈ ਕੇ ਰਵਿਦਾਸ ਜਯੰਤੀ ਤੱਕ ਅਸੀਂ 40 ਦਿਨਾਂ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਅਰਪਣ ਸਮਰਪਣ ਇਕੱਠਾ ਕੀਤਾ ਸੀਗਾ।
ਆਲ ਇੰਡੀਆ ਹਿੰਦੂ ਏਕਤਾ ਮੰਚ ਵੱਲੋਂ ਕੇਆਈ ਮੈਮੋਰੀਅਲ ਚੈਰੀਟੇਬਲ ਹਸਪਤਾਲ ਵਿਖੇ ਪਹੁੰਚ ਕੇ ਡਾਕਟਰਾਂ ਦੀ ਟੀਮ ਦੇ ਚੰਗੇ ਕੰਮਾਂ ਨੂੰ ਵੇਖਦਿਆਂ ਹੋਇਆਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਮਨਜੀਤ ਸਿੰਘ ਸਚਦੇਵਾ ਨੇ ਆਖਿਆ ਕਿ ਉਹਨਾਂ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਗਲੀ ਨੰਬਰ 1 ਗੋਪਾਲ ਨਗਰ ਵਿਖੇ ਇਹ ਮੈਮੋਰੀਅਲ ਹਸਪਤਾਲ ਖੋਲ੍ਹਿਆ ਗਿਆ ਹੈ, ਤਾਂ ਜੋ ਹਰ ਕਿਸੇ ਜ਼ਰੂਰਤਮੰਦ ਦਾ ਇਲਾਜ ਵਧੀਆ ਤਰੀਕੇ ਨਾਲ ਹੋ ਸਕੇ। ਇਸ ਮੌਕੇ ਵਿਕਾਸ ਵਰਮਾ, ਵਿਕਰਮ ਮੰਡੋਤਰਾ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ।
ਅਸੀਂ ਆਪਣੇ ਮਾਂ-ਬਾਪ ਦੀ ਯਾਦ ਦੇ ਵਿੱਚ KI memorial charitable hospital, ਗਲੀ ਨੰਬਰ 1 ਗੋਪਾਲ ਨਗਰ ਵਿਖੇ ਅਸੀਂ ਸ਼ੁਰੂਆਤ ਸ਼ੁਰੂ ਕੀਤਾ ਹੈ, ਜੋ ਕਿ ਪਿਛਲੇ 8 ਮਹੀਨਿਆਂ ਤੋਂ ਸਫਲਤਾਪੂਰਵਕ ਮਹੰਤ ਪ੍ਰਤਾਪ ਦਾਸ ਜੀ ਦੀ ਭਰਪੂਰ ਸਪੋਰਟ ਦੇ ਨਾਲ ਚੱਲ ਰਿਹਾ ਹੈ। ਤੇ ਅਸੀਂ ਇੱਥੇ physiotherapy, skin, general, gynae, eyes ਤੇ ਡੈਂਟਲ ਦਾ ਜਿਹੜੇ ਵੀ ਪੇਸ਼ੈਂਟਸ ਹੈ, ਅਸੀਂ ਇੱਥੇ ਦੇਖ ਰਹੇ ਹਾਂ।
ਅੱਜ ਜਿਹੜੇ ਸਾਡੇ KI memorial charitable hospital ਦੇ ਓਨਰ ਹੈ ਅਮਨਜੀਤ ਸਿੰਘ ਸਹੋਤਾ ਜੀ ਔਰ ਮਹੰਤ ਪ੍ਰਤਾਪ ਸਿੰਘ ਜੀ ਦੇ ਪੂਰੇ ਸਮਰਥਨ ਦੇ ਨਾਲ ਇੱਕ ਚੈਰੀਟੇਬਲ ਹਸਪੀਟਲ ਖੋਲ੍ਹਿਆ ਗਿਆ ਵਾ।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ 669ਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੇ ਡਿਉੜੀ ਵਿਖੇ 11 ਫਰਵਰੀ 2024 ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਤ ਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸੇ ਸਬੰਧ ਵਿੱਚ 9 ਫਰਵਰੀ 2024 ਨੂੰ ਸ਼ੋਭਾ ਯਾਤਰਾ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਤੋਂ ਕੱਢੀ ਜਾਵੇਗੀ। ਬਾਬਾ ਲਾਲ ਦਿਆਲ ਜੀ ਦੇ ਜਯੰਤੀ ਮਹਾਉਤਸਵ ਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਨੇ। ਇਸੇ ਤਹਿਤ 4 ਜਨਵਰੀ ਪ੍ਰਭਾਤ ਫੇਰੀ ਮੋਹਕਮਪੁਰਾ ਇਲਾਕੇ ਤੋਂ ਕੱਢੀ ਗਈ। ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਪ੍ਰਧਾਨ ਬਾਲ ਕਿਸ਼ਨ ਸ਼ਰਮਾ ਲਗਾਤਾਰ ਸਮਾਜ ਦੀ ਸੇਵਾ ਵਿੱਚ ਲੱਗੇ ਹੋਏ ਹਨ। ਰਾਹ ਤੇ ਕਦੇ ਖਾਣੇ ਦਾ ਲੰਗਰ, ਕਦੇ ਚਾਹ ਦਾ ਲੰਗਰ, ਕਦੇ ਫਲਾਂ ਦਾ ਲੰਗਰ ਅਤੇ ਕਦੇ ਲਗਾਤਾਰ ਸਬਜ਼ੀਆਂ ਵੰਡਣੀਆਂ। ਬਾਲ ਕ੍ਰਿਸ਼ਨ ਸ਼ਰਮਾ ਨੇ ਕਿਹਾ ਕਿ ਸੇਵਾ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਇਸ ਮੌਕੇ ਵਿਨੋਦ ਸ਼ਰਮਾ, ਕਮਲ ਕੋਹਲੀ, ਦਵਿੰਦਰ ਸ਼ਰਮਾ, ਸੰਦੀਪ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਸ਼ਹੀਦੀ ਦਿਹਾੜੇ ਨੂੰ ਲੈ ਕੇ ਇਹ ਚਾਹ ਦਾ ਲੰਗਰ ਤੇ ਮੱਠੀਆਂ ਦਾ ਲੰਗਰ ਲਗਾਇਆ ਗਿਆ। ਸੋ ਲੰਗਰ ਤੇ ਅਸੀਂ ਲਗਾਤਾਰ ਲਗਾਉਂਦੇ ਹਾਂ, ਤੋ ਕਦੀ ਸਬਜ਼ੀਆਂ ਦਾ, ਕਦੀ ਰਾਸ਼ਨ ਦਾ ਜਾਂ ਕਦੀ ਚਾਹ ਦਾ ਜਾਂ ਰੋਟੀ ਖਾਣੇ ਵਗੈਰਾ ਦਾ ਲੰਗਰ ਲਾਉਂਦੇ ਰਹੀਦਾ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰ ਬਰਾਮਦ ਕੀਤੀ ਗਈ 2 ਕਿਲੋ ਆਈਸ ਡਰੱਗ ਤੇ ਪਿਸਟਲ।
ਪੁਲਿਸ ਦਾ ਅਕਸ ਖਰਾਬ ਕਰਨ ਵਾਲੇ ਪੁਲਿਸ ਮੁਲਾਜ਼ਮ ਨੂੰ ਕੀਤਾ ਗਿਆ ਸਸਪੈਂਡ। ਨਿਊ ਅੰਮ੍ਰਿਤਸਰ ਚੌਕ ਵਿਖੇ ਸਪੀਡ ਬ੍ਰੇਕਰ ਬਣੇ ਰਾਹਗੀਰਾਂ ਲਈ ਸਿਰਦਰਦ, ਵਾਹਨਾਂ ਦਾ ਕਰ ਰਹੇ ਨੇ ਨੁਕਸਾਨ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।